ਰਾਜਨੀਤਿਕ ਤੌਰ ਉੱਤੇ ਕਿਸੇ ਨੂੰ ਖਤਮ ਕਰਨਾ ਹੈ, ਮਲੀਆਮੇਟ ਕਰਨਾ ਹੈ, ਇਹ ਚਾਰ ਪੈਂਤੜੇ ਉਹਦੇ ਉੱਤੇ ਅਜਮਾਏ ਜਾਂਦੇ ਨੇ। ਸ਼ਾਮ, ਸਿਫਤਾਂ, ਆਹ ਸਿਫਤਾਂ ਹੁੰਦੀਆਂ ਨੇ ਨਾ, ਜਦੋਂ ਜੰਗ ਦਾ ਬਿਗਲ ਵੱਜ ਜਾਂਦਾ, ਕਹਿੰਦੇ ਵੀ ਸਰਦਾਰਾਂ ਤੋਂ ਵੱਧ ਕੁਝ ਵੀ ਨਹੀਂ ਹੈ ਬਹਾਦਰ। ਜਦੋਂ ਜੰਗ ਦਾ ਬਿਗਲ ਵੱਜੇ, ਉਦੋਂ ਕਹਿੰਦੇ ਨੇ ਵੀ ਸਿੱਖਾਂ ਤੋਂ ਵੱਧ ਬਹਾਦਰ ਕੋਈ ਨਹੀਂ। ਆ ਵੇਖ ਲਿਆ ਆਪਾਂ, ਬਾਰਡਰਾਂ ਉੱਤੇ ਕਰ ਦਿਓ ਖੜ੍ਹੇ ਇਹਨਾਂ ਨੂੰ। ਠੀਕ ਹੈ, ਜਜ਼ਬਾਤੀ ਜਿਹੇ ਆ, ਛੇਤੀ ਫੂਕ ਛਕ ਜਾਈਦੀ ਹੈ ਬਈ ਠੀਕ ਹੈ, ਅਸੀਂ ਮਾਰਕੇ ਮਾਰਨੇ ਨੇ, ਅਗਲੇ ਪਾਸੇ ਜਾ ਕੇ ਡਟ ਜਾਈਦਾ ਹੈ। ਵਰਤਣਾ ਆਉਂਦਾ, ਬਾਹਮਣ ਬੜਾ ਤੇਜ਼ ਹੈ, ਤੇਜ਼ ਬੁੱਧੀ ਦਾ ਮਾਲਕ ਹੀ ਹੈ ਨਾ, ਵਰਤਦਾ ਅੱਗੇ ਲਾ ਕੇ। ਫਿਰ ਕਹਿੰਦਾ ਦਮੜੇ ਦੇ ਕੇ ਖਰੀਦ ਲਓ। ਸੋਹਣੀ ਪੱਗ ਬੰਨ੍ਹਣ ਵਾਲਾ ਲੋਕਾਂ ਵਿੱਚ ਹਰਮਨ ਪਿਆਰਾ ਹੋਵੇ, ਲਾਲਚ ਦੇ ਦਿਓ ਵੀ ਤੈਨੂੰ ਸੈਂਟਰ ਦੀ ਕੁਰਸੀ ਦੇ ਦਿੰਨੇ ਆਂ, ਲਾਲਚ ਦੇ ਦਿਓ ਤੈਨੂੰ ਵਜ਼ੀਰੀ ਦੇ ਦਿੰਨੇ ਆਂ, ਲਾਲਚ ਦੇ ਦਿਓ ਤੈਨੂੰ ਚੇਅਰਮੈਨੀ ਦੇ ਦਿੰਨੇ ਆਂ। ਇਹਨੂੰ ਖਰੀਦ ਕੇ ਆਪਣਾ ਗੁਲਾਮ, ਆਪਣਾ ਜ਼ਰ ਖਰੀਦ ਬੰਦਾ ਬਣਾ ਲਓ। ਏਦਾਂ ਬੰਦੇ ਬਣਾਏ ਜਿਨ੍ਹਾਂ ਨੇ ਸਾਡੀ ਜੜ੍ਹੀਂ ਤੇਲ ਦੇ ਕੇ ਸਾਡਾ ਮਲੀਆਮੇਟ ਕਰਨ ਦੀ ਕੋਈ ਕਸਰ ਛੱਡੀ ਨਾ। ਸਿਫਤਾਂ ਦੇ ਪੁੱਲ ਬੰਨ੍ਹੋ, ਨਹੀਂ ਗੱਲ ਬਣੀ ਤੇ ਖਰੀਦ ਲਓ। ਨਹੀਂ, ਇਹ ਤੇ ਖਰੀਦਿਆ ਵੀ ਨਹੀਂ ਜਾਂਦਾ, ਇਹ ਤੇ ਫੋਕੀ ਫੂਕ ਵੀ ਨਹੀਂ ਛਕਦਾ, ਤੇ ਫਿਰ ਕੀ ਕਰੀਏ? ਫਿਰ ਚਾੜ੍ਹ ਦਿਓ ਫੌਜਾਂ, ਦੰਡ ਦੇ ਦਿਓ, ਮਾਰ ਦਿਓ, ਮਲੀਆਮੇਟ ਕਰ ਦਿਓ। 1984 ਵਾਪਰ ਗਿਆ, ਨਸਲ ਕੁਸ਼ੀ ਹੋ ਗਈ, ਪਰਿਵਾਰਾਂ ਦੇ ਪਰਿਵਾਰ ਇਸ ਸਾਕੇ ਦੀ ਭੇਟਾ ਚੜ੍ਹ ਗਏ। ਫਿਰ ਅਜੇ ਵੀ ਸਿਰ ਚੁੱਕਦੇ ਨੇ, ਅਜੇ ਵੀ ਆਕੜਦੇ ਨੇ, ਅਜੇ ਵੀ ਇਹਨਾਂ ਦੀ ਮੁੱਛ ਦਾ ਤਾਅ ਥੱਲੇ ਨਹੀਂ ਆ ਰਿਹਾ। ਹੁਣ ਕਹਿੰਦੇ ਪਾੜ ਦਿਓ ਇਹਨਾਂ ਦੇ ਸਿਰਾਂ ਤੇ ਪੱਗ, ਇਹਨਾਂ ਦੀਆਂ ਕੁੰਡੀਆਂ ਮੁੱਛਾਂ। ਕੀ ਕਰੀਏ? ਲਾਲਚ ਦਓ ਵੀ ਸੋਸ਼ਲ ਮੀਡੀਆ ਤੇ ਪੈਸੇ ਬੜੇ ਬਣਦੇ ਨੇ। ਇਹ ਮੁੱਛਾਂ ਨੂੰ ਵੱਟ ਦੇਣ ਵਾਲਾ ਬੰਦਾ ਹੱਥ 'ਚ ਮੋਬਾਈਲ ਫੜ ਕੇ ਸਾਹਮਣੇ ਆਪਣੀ ਧੀ ਨੱਚੇਗੀ ਇਹਦੀ, ਇਹ ਆਪਣੀ ਧੀ ਦੀ ਨੱਚਦੀ ਦੀ ਵੀਡੀਓ ਬਣਾਵੇਗਾ ਤੇ ਫਿਰ ਨੈੱਟ ਉੱਤੇ ਚਾੜ੍ਹ ਕੇ ਲੋਕਾਂ ਨੂੰ ਵਿਖਾਵੇਗਾ ਤੇ ਅਸੀਂ ਦੱਸਾਂਗੇ, ਆਹ ਜੇ ਅਣਖੀ ਗੈਰਤਮੰਦ ਕਹਿਣ ਵਾਲੇ, ਬਹਾਦਰ ਨਾ ਵਿਕੇ ਕਹਿਣ ਵਾਲੇ, ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਨੇ, ਆਪਣੀਆਂ ਨੱਚਦੀਆਂ ਧੀਆਂ ਦੀਆਂ ਵੀਡੀਓ ਪੋਸਟਾਂ ਪਾ ਪਾ ਕੇ ਪੈਸੇ ਕਮਾ ਰਹੇ ਜੇ, ਧੀਆਂ ਦੀ ਇੱਜ਼ਤ ਵੇਚ ਰਹੇ ਜੇ, ਉਹਨਾਂ ਨੂੰ ਨਚਾਰ ਬਣਾ ਕੇ ਕਹਿੰਦੇ ਨੇ ਪੈਸੇ ਬੜੇ ਆ ਰਹੇ ਨੇ, ਇਸ ਪਾਸੇ ਇਹਨਾਂ ਨੂੰ ਲੈ ਕੇ ਚੱਲੋ। ਉਹਨਾਂ ਨੇ ਇਹ ਤਰੀਕਾ ਅਪਣਾ ਲਿਆ। ਤੇ ਜੇ ਕੋਈ ਗੰਦ ਦਾ ਸਫਾਇਆ ਕਰੇ, ਤੇ ਫਿਰ ਚੇਤੇ ਰੱਖੋ, ਸਿਕਿਉਰਟੀਆਂ ਗੰਦ ਪਾਉਣ ਵਾਲਿਆਂ ਨੂੰ ਦਿੱਤੀਆਂ ਜਾਂਦੀਆਂ ਨੇ। ਕੋਈ ਵੀਡੀਓ ਬਣਾ ਰਿਹਾ, ਬਣਾਈ ਜਾਵੇ, ਕੋਈ ਪਾ ਰਿਹਾ, ਪਾਈ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਪੈਂਦਾ ਕਦੋਂ ਵੇ? ਫਰਕ ਉਦੋਂ ਪੈਂਦਾ ਜਦੋਂ ਕੋਈ ਪ੍ਰਵਾਸਣ, ਜਦੋਂ ਕੋਈ ਗੈਰ ਧਰਮ ਦੀ ਆਪਣੇ ਨਾਂ ਦੇ ਮਗਰ ਕੌਰ ਲਾ ਕੇ ਆਵੇ, ਫਰਕ ਉਦੋਂ ਪੈਣਾ। ਆਪਣੇ ਨਾਂ ਦੇ ਮਗਰ ਸਿੰਘ ਲਾ ਕੇ ਆਵੇ, ਫਰਕ ਉਦੋਂ ਪੈਣਾ। ਜਦੋਂ ਕੋਈ ਗੈਰ ਬੰਦਾ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਸਿਰ ਤੇ ਪੱਗ ਬੰਨ੍ਹ ਕੇ, ਦਾੜ੍ਹੀ ਵਧਾ ਕੇ ਸਿੱਖੀ ਰਵਾਇਤਾਂ ਦੀਆਂ ਧੱਜੀਆਂ ਉਡਾਵੇ, ਸਾਨੂੰ ਫਰਕ ਉਦੋਂ ਪੈਂਦਾ ਜੀ, ਉਦੋਂ ਪੈਂਦਾ ਹੈ। ਉਹ ਟੁੰਬਦੇ ਨੇ, ਟੋਂਹਦੇ ਨੇ, ਇਹ ਮਰੇ ਕਿ ਜਿਉਂਦੇ ਵੇਖੀਏ ਤੇ ਸਹੀ। ਚੁੰਡੀ ਵੱਢ ਵੱਢ ਕੇ ਵੇਖਿਆ ਜਾਂਦਾ, ਚੁੰਡੀ ਵੱਢ ਕੇ। ਤੇ ਜੇ ਤੇ ਮਰ ਹੀ ਗਏ ਤੇ ਫਿਰ ਮੁਰਦੇ ਨੂੰ ਜੋ ਮਰਜ਼ੀ ਕਰੀ ਜਾ, ਮੁਰਦਾ ਕੁਸਕਦਾ ਹੀ ਨਹੀਂ ਅਗਲੇ ਬੰਨਿਓਂ। ਤੇ ਜੇ ਜਾਨ ਹੋਊਗੀ, ਚੁੰਡੀ ਹੱਥ ਲਾਊ, ਘਸੁੰਨ ਨਾ ਮਾਰਿਆ ਮੂੰਹ ਤੇ ਵੀ ਤੂੰ ਕੌਣ ਹੁੰਨਾ ਮੈਨੂੰ ਹੱਥ ਲਾਉਣ ਵਾਲਾ, ਟੁੰਬਣ ਵਾਲਾ ਮੇਰੀ ਗੈਰਤ ਨੂੰ। ਚੇਤੇ ਰੱਖੋ, ਫਿਰ ਬੰਦਾ ਸਿਰ ਲਾਹੁਣ ਤੱਕ ਜਾਂਦਾ। ਜਿਹੜੇ ਇੱਜ਼ਤਾਂ ਤੋਂ ਸਿਰ ਲਾਹ ਦਿੰਦੇ ਸਨ, ਅੱਜ ਉਹ ਤਮਾਸ਼ਬੀਨ ਉਸ ਮਦਾਰੀ ਵਰਗੇ ਬਣ ਗਏ ਤੇ ਬੱਚਿਆਂ ਨੂੰ ਰਿੱਛ ਬਣਾ ਬਣਾ ਕੇ ਦੁਨੀਆ ਦੇ ਬਾਜ਼ਾਰ 'ਚ ਵੇਚ ਰਹੇ ਨੇ, ਵੇਚ ਰਹੇ ਨੇ। ਏਦਾਂ ਯਤਨ ਕੀਤੇ ਜਾਂਦੇ ਨੇ।